ਇੱਕ ਪੁਲਿਸ ਪਾਰਟੀ ਨਾਲ ਆਪਣੇ ਥਰਮਲ ਦੀ ਪੁਲਿਸ ਪਾਰਟੀ ਚੈਕਿੰਗ ਦੌਰਾਨ ਜਦੋਂ ਜਾ ਰਹੀ ਸੀ ਤਾਂ ਉਹਨਾਂ ਨੂੰ ਇੱਕ ਸਸਪੈਕਟ ਸ਼ੱਕੀ ਵਿਅਕਤੀ ਮਿਲਿਆ ਜਿਸ ਨੂੰ ਉਹਨਾਂ ਨੇ ਰੋਕ ਕੇ ਚੈਕਿੰਗ ਕੀਤੀ ਗਈ ਤਾਂ ਜਦੋਂ ਉਸ ਸਸਪੈਕਟਡ ਪਰਸਨ ਦੀ ਤਲਾਸ਼ੀ ਕੀਤੀ ਗਈ ਤੇ ਉਸ ਤੋਂ ਨਾਮ ਪਤਾ ਪੁੱਛਿਆ ਗਿਆ ਤਾਂ ਮੌਕੇ ਤੇ ਉਸ ਕੋਲੋਂ ਦੋ ਨਜਾਇਜ਼ ਪਿਸਟਲ ਬਰਾਮਦ ਹੋਏ ਤੇ 32 ਗੋਰ ਦੇ ਤੇ ਨਾਲ 9 ਲਾਈਵ ਕੈਟ੍ਰਿਜ ਬਰਾਮਦ ਹੋਏ ਤਾਂ ਜਦੋਂ ਉਸ ਨੂੰ ਪੁੱਛਗਿੱਛ ਕੀਤੀ ਗਈ ਤਾਂ ਉਸ ਸਸਪੈਕਟਡ ਜਿਹੜਾ ਪਰਸਨ ਹੈਗਾ ਉਸ ਦਾ ਨਾਮ ਹੈਗਾ ਪਵਨਦੀਪ ਕੁਮਾਰ ਪੁੱਤਰ 사ਜਨ ਗੁਪਤਾ ਜੋ ਕਿ ਜੈਤੂ ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਬੈਕਗ੍ਰਾਉਂਡ ਵਿਵਾਦਤ ਰਿਹਾ ਹੈ ਇਹਦੇ ਬ੍ਰਦਰ ਹੈਗੇ ਗੈਂਗਸਟਰ ਹੈਗੇ ਕਿ ਲਿੰਗਰੇ ਜਿਹੜਾ ਇਹ ਪਵਨਦੀਪ ਹੈਗਾ ਇਹਦਾ ਤਾਂ ਅਸੀਂ ਹੁਣ ਡਿਪੀਅਰ ਇਨਵੈਸਟੀਗੇਸ਼ਨ ਅਸੀਂ ਸਾਰਾ ਚੈੱਕ ਕਰ ਰਹੇ ਆ ਵੀ ਇਸ ਤੇ ਪੁਰਾਣੇ ਕਿੰਨੇ ਮੁਕਦਮੇ ਹੈਗੇ ਆ ਕਿਉਂਕਿ ਫੀਫਕੋਰ ਦਾ ਰਹਿਣ ਵਾਲਾ ਹੈਗਾ ਬਟ ਪ੍ਰੀਲੀਮਿਨਰੀ ਜੋ ਸਾਹਮਣੇ ਆਇਆ ਹੈਗਾ ਇਸ ਦਾ ਇੱਕ ਬ੍ਰਦਰ ਹੈਗਾ ਜੀ ਨੀਰਜ ਚਸਕੇ ਦੇ ਨਾਮ ਤੇ ਹੈਗਾ ਜੋ ਮੌਜੂਦਾ ਸਮਾਂ ਹੁਣ ਜੇਲ੍ਹ ਦੇ ਵਿੱਚ ਹੈਗਾ ਉਹਦਾ ਭਰਾ ਇਹਦੇ ਭਰਾ ਤੇ ਜ਼ਰੂਰ ਕਾਫੀ ਜਿਆਦੇ ਹੀਨियस ਜੁਰਮਾਂ ਦੇ ਮੁਕਦਮੇ ਕਰ ਜਾਂਦੇ ਸਰ ਕਿਹੜੀ ਕੈਟਾਗਰੀ ਦੇ ਅੰਦਰ ਹੋ ਜਿਹੜਾ ਇਹਦਾ ਭਰਾ ਦੇਖੋ ਮੈਂ ਇਹ ਕਹਿ ਸਕਦਾ ਵੀ ਕਾਫੀ ਨਟੋਰੀਅਸ ਗੈਂਗਸਟਰ ਹੈਗਾ ਜੀ ਉਹ ਕਿਉਂਕਿ ਉਹ ਆਫੀਸ਼ੀਅਲੀ ਤਾਂ ਕੋਈ ਐਡਾ ਹੈ ਨਹੀਂਗਾ ਬਟ ਕਾਫੀ ਨਟੋਰੀਅਸ ਗੈਂਗਸਟਰ ਹੈ ਜਿਸ ਨੇ ਕਾਫੀ ਹੀਵੀਅਰ ਕ੍ਰਾਈਮ ਦੇ ਮਾਮਲੇ ਦਰਜ ਨੇ ਇੱਕ ਬੁੱਕ ਵਿੱਚ ਲਿਖਿਆ ਜੀ ਇਹ ਵਿਅਕਤੀ ਜਿਹੜਾ ਸੀਗਾ ਡੀਟेक्टਿਵ ਇਹ ਦਿਨ ਅਸੀਂ ਪ੍ਰੀਲਿਮਨਰੀ ਇੱਕ ਇੰਨਾ ਨੇ ਇੱਕ ਵਾਰਦਾਤ ਕਰਨੀ ਸੀ ਜੋ ਚੀਜ਼ ਸਾਹਮਣੇ ਆਈ ਆ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਹੈਗੀ ਉਹਦੇ ਰਿਗਾਰਡਿੰਗ ਇਹ ਆਪਣੀ ਸਾਰੀ ਪਲੈਨਿੰਗ ਕਰ ਰਹੇ ਸੀਗੇ ਤਾਂ ḍuring investigation ਅਸੀਂ ਇਹਨੂੰ ਸਾਰਾ ਕਲੀਅਰ ਕਰਾਂਗੇ ਵੀ ਇਹ ਐਗਜੈਕਟਲੀ ਕੀ ਕੰਮ ਕਰਦਾ ਸੀਗਾ ਤੇ ਕੀ ਦੇ ਮਦਰਸਾ ਪ੍ਰਾਪਤੀ ਵੇਚਣੇ ਅਤੇ ਖੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ